ਨਾਭਾ ਜੇਲ੍ਹ ਚੋਂ ਫਰਾਰ ਹੋਇਆ ਖਤਰਨਾਕ ਗੈਂਗਸਟਰ ਵਿੱਕੀ ਗੌਂਡਰ ਜਲਦੀ ਫਿਰ ਤੋਂ ਪੁਲਿਸ ਦੀਆਂ ਸੀਖਾਂ ਦੇ ਪਿੱਛੇ ਹੋਵੇਗਾ। ਇਹ ਦਾਅਵਾ ਸੰਗਰੂਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ Punjab ਦੇ ਡੀਜੀਪੀ ਸੁਰੇਸ਼ ਅਰੋੜਾ ਨੇ ਕੀਤਾ ਹੈ। ਡੀਜੀਪੀ ਮੁਤਾਬਕ ਨਸ਼ਾ ਸਮਗਲਰ, ਗੈਂਗਸਟਰ ਅਤੇ ਅੱਤਵਾਦ ਪੁਲਿਸ ਲਈ ਵੱਡੀਆਂ ਚੁਣੌਤੀਆਂ ਹਨ, ਜਿਨ੍ਹਾਂ ਤੇ ਕਾਬੂ ਪਾਉਣ ਲਈ ਪੁਲਿਸ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਡੀਜੀਪੀ ਦਾ ਕਹਿਣਾ ਹੈ ਕਿ ਪੁਲਿਸ ਗੈਂਗਸਟਰਾਂ ਖਿਲਾਫ ਸਖਤੀ ਨਾਲ ਪੇਸ਼ ਆ ਰਹੀ ਹੈ ਅਤੇ ਵਿੱਕੀ ਗੌਂਡਰ ਜਿਹੇ ਗੈਂਗਸਟਰਾਂ ਦਾ ਉਹ ਨਾਮ ਲੈਣਾ ਵੀ ਪਸੰਦ ਨਹੀਂ ਕਰਦੇ। ਡੀਜੀਪੀ ਸੁਰੇਸ਼ ਅਰੋੜਾ ਸੰਗਰੂਰ ਦੀ ਪੁਲਿਸ ਲਾਈਨ ਵਿੱਚ ਨੌਜਵਾਨਾਂ ਲਈ ਬਣਾਏ ਗਏ ਕੌਮੀ ਪੱਧਰ ਦੇ ਸ਼ੂਟਿੰਗ ਰੇਂਜ, ਸਕੇਟਿੰਗ ਗਰਾਊਂਡ ਅਤੇ ਜਿਮ ਦਾ ਜਾਇਜ਼ਾ ਲੈਣ ਲਈ ਪਹੁੰਚੇ ਸਨ।
ਪਹਿਲਾਂ ਤਾਂ ਅੱਜ ਦਾ ਏਜੰਡਾ ਕੀ ਹੈ ਜੀ? ਕਿਸ ਤਰ੍ਹਾਂ ਦਾ ਦੌਰਾ ਹੈਗਾ ਤੁਹਾਡਾ?
ਏਜੰਡਾ ਦੇਖੋ, ਇਹ ਇੱਕ ਜਨਰਲ ਵਿਜ਼ਿਟ ਸੀਗੀ। ਜਦ ਡੀਜੀ ਕੋਈ ਵੀ ਜਨਰਲ ਵਿਜ਼ਿਟ ਕਰਦੇ ਹੈ ਤਾਂ ਉਹਦੇ ਵਿੱਚ ਕ੍ਰਾਈਮ ਵੀ ਡਿਸਕਸ ਹੁੰਦਾ, ਉਹਦੇ 'ਚ ਜੋ ਆਪਣੀ ਮੇਨ ਸਮੱਸਿਆ ਚੱਲ ਰਹੀ ਹੈ ਅੱਜ ਕੱਲ੍ਹ, ਚਾਹੇ ਉਹ ਡਰੱਗਸ ਦੀ ਸਮੱਸਿਆ ਹੈ, ਚਾਹੇ ਉਹ ਗੈਂਗਸਟਰ ਦੀ ਸਮੱਸਿਆ ਹੈ, ਚਾਹੇ ਉਹ ਕੋਈ ਰੈਡੀਕਲਸ ਦੀ ਸਮੱਸਿਆ ਹੈ, ਤਾਂ ਉਹ ਸਾਰੀ ਗੱਲਾਂ ਫਿਰ ਡਿਸਕਸ ਹੁੰਦੀਆਂ। ਫਿਰ ਇਹ ਵੀ ਦੇਖਿਆ ਜਾਂਦਾ ਵੀ ਕ੍ਰਾਈਮ ਵਾਲੇ ਪੱਖੋਂ ਜੋ ਪੁਲਿਸ ਸਟੇਸ਼ਨ ਦੀ ਇੱਕ ਸਾਡੇ
ਦੇ ਹੱਥ ਹਾਲ ਤੱਕ ਵਿੱਕੀ ਗੌਂਡਰ ਨਹੀਂ ਲੱਗ ਸਕੇ, ਕੀ ਕਾਰਨ?
There are claims that he has fled the country, sir.
ਦੇਖੋ, ਇਸ ਤਰ੍ਹਾਂ ਹੈਗਾ, ਅਗੇਨ let us ਸੇ ਕਿ ਵੀ ਜੇ ਆਪਾਂ ਨਾਭਾ ਜੇਲ੍ਹ ਬ੍ਰੇਕ ਤੋਂ ਲੈ ਕੇ ਚੱਲੀਏ, ਪਹਿਲਾਂ ਇਹ ਸਾਰੇ ਜੇਲ੍ਹ 'ਚ ਹੀ ਸੀ ਨਾ। ਜੇ ਆਪਾਂ ਇਸ ਬੰਦੇ ਦੀ ਗੱਲ ਕਰੀਏ, ਕਿਉਂਕਿ ਹੁੰਦਾ ਕੀ ਹੈ ਕਿ ਜਿੰਨਾ ਅਸੀਂ ਜ਼ਿਆਦਾ ਨਾਂ ਲੈਂਦੇ, ਤੁਸੀਂ ਉਹਨੂੰ ਉਨੀ ਹੀ ਸ਼ੋਹਰਤ ਦੇਈ ਜਾਂਦੇ ਹੋ। ਇਹਨਾਂ ਨੂੰ ਇੰਨੀ ਸ਼ੋਹਰਤ ਦੇਣ ਦੀ ਲੋੜ ਨਹੀਂ ਹੁੰਦੀ, ਤੇ ਇਸ ਕਰਕੇ ਮੈਂ ਤਾਂ ਨਾਮ ਹੀ ਲੈਣਾ ਪਸੰਦ ਨਹੀਂ ਕਰਦਾ ਨਾ। ਪਹਿਲਾਂ ਵੀ ਫੜ ਕੇ ਅੰਦਰ ਕੀਤਾ ਸੀ, ਫਿਰ ਨੱਸੇ, ਉਹਦੇ ਚੋਂ ਚਾਰ ਫਿਰ ਅੰਦਰ ਪਹੁੰਚ ਗਏ, ਤੇ ਇਹ ਟਾਈਮ ਦੀ ਗੱਲ ਹੈ।
Do we have some latest about his location, sir?
ਤੇ
There are allegations that he has fled the country, sir.
ਦੇਖੋ, ਇਸ ਤਰ੍ਹਾਂ ਹੈਗਾ ਕਿ these are the operational details. There is no point sharing this thing with the media ਕਿ what we have, what we don't have. What you know people want to see and what media want to show is that when there is a concrete result. So trust us, this
Is is
Sir, state
will be there.
is
ਮੂਹਰੇ ਸਟੇਟ ਮੂਹਰੇ ਜਾਂ Punjab ਮੂਹਰੇ ਜਾਂ ਪੁਲਿਸ ਮੂਹਰੇ ਕੀ ਚੈਲੰਜ ਗਿਣਦੇ ਹੋ ਤੁਸੀਂ ਅੱਜ ਦੀ ਘੜੀ, ਜਿਹਦੇ ਲਈ Media ਵੀ ਕਰਨੀ?
ਦੇਖੋ, ਸਾਡੇ ਵਾਸਤੇ ਬੇਸਿਕਲੀ ਮੈਂ ਸਮਝਦਾ ਕਿ ਮੇਨ ਤਿੰਨ ਚੈਲੰਜਸ ਹੈ। One is drugs, second is gangsters and third is radical sponsored terrorism, ਜਿਹਨੂੰ ਆਪਾਂ ਕਹਿੰਦੇ ਹਾਂ। So these are the three main challenges. ਬਾਕੀ normal crime is never a challenge for Punjab Police.
Sangrur ਤੋਂ ਕੈਮਰਾਮੈਨ ਜਸਵੀਰ ਮਾਨ ਦੇ ਨਾਲ ਹਰਸ਼ ਕੌਸ਼ਲ ਦੀ ਰਿਪੋਰਟ, Punjab ਟੁਡੇ।